ਤਿੰਨ ਟਾਈਮ, ਚਾਰ ਟਾਈਮ ਯਾਰ, ਕਦੋਂ ਆਪਾਂ ਕਹਿ ਤਾ ਚੁਆਈ ਕਰਕੇ ਲੈ ਕੇ ਜਾਇਓ, ਪਸੰਦ ਤੋਂ ਦੁੱਧ ਕੱਢਿਆ ਤਾਂ ਲੈ ਜਾਓ, ਨਹੀਂ ਚੀਜ਼ ਆਪਣੇ ਕਿੱਲੇ ਤੇ ਖੜੀ ਆ, ਆਪਣੇ ਕੋਲੇ ਖੜ ਗਈਆਂ।
ਹਨਾ।
ਅੱਜ ਤੋਂ 3 ਦਿਨਾਂ ਨੂੰ 15 15 ਚੋ ਕੇ ਲੈ ਜੇ ਭਲਾ ਅਗਲਾ, ਤਿੰਨ ਟਾਈਮ ਚਾਰ ਟਾਈਮ ਚੁਆਈ ਕਰ ਲੇ। ਹਾਂਜੀ, ਦੁੱਧ ਵੀਰੇ ਇਹਨੇ 17 ਕਿਲੋ ਪਹਿਲਾਂ ਦਾ ਚੋਇਆ ਵਾ।
ਦੁੱਧ ਕਿੰਨਾ ਸਣੀ ਸਹੀ
ਚੁਆਈ ਚਾਹੇ 3 ਘੰਟੇ ਪਏ ਆ, ਚੁਆਈ ਚ ਮੈਂ ਆਪਣੀ ਮਾੜੀ ਹੋਊਗੀ।
ਤਲਾ ਸ਼ਾਮ।
ਭੈਣਾਂ ਨੇ ਤਾਂ ਪਹਿਲਾਂ ਵੱਧ ਮਈਆਂ ਚੋਣੀਆਂ ਆਪਣੇ ਏਰੀਏ ਤਾਂ ਕੋਈ ਵੀ ਆ, ਕਿਤੇ ਵੀ ਮਾਲ ਜਾ ਬਾਈ। ਸੀਲ ਠੰਡਾ, ਸਵਾਦ ਹੀ ਉਧਰਲੀ ਮੈਂ ਰੱਖਣ ਦਾ ਆਉਂਦਾ ਯਾਰ।
ਹਾਂ ਠੀਕ ਆ ਬਾਈ ਹਨਾ। ਇਹਦੀ ਕੀ ਡਿਟੇਲ?
ਇਹਦੇ ਥੱਲੇ ਵੀਰੇ 14 ਕਿਲੋ ਦੁੱਧ ਆ ਠੰਡਾ ਚੋਣ ਦਾ, ਤੇ 12 13 ਮੰਨ ਕੇ ਆਵੇ ਭਰਾ, 15 ਕਿਲੋ ਦੁੱਧ ਚੋ ਕੇ ਲਈ ਉੱਥੇ।
ਠੀਕ ਆ ਬਾਈ।
ਹੁਣ ਲੇਵਾ ਦਿਖਾ ਦੇ, ਦੇਖ ਇਹਦੇ ਬਹੁਤ ਵਧੀਆ ਥਣਾ ਥੁਣਾ ਦਾ ਗੈਪ।
ਹਾਂ ਸਣੀ ਗੈਪ ਗੂਪ ਬਹੁਤ ਆ ਜਿਵੇਂ ਹਨਾ ਜਿਹੜਾ। ਅੱਜ ਆਪਾਂ ਪਹੁੰਚੇ ਆ ਬਾਈ ਸ਼ਨੀ ਕੋਲੇ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ। ਬਾਕੀ ਸਾਰੀ ਡਿਟੇਲ ਵਗੈਰਾ, ਕੋਈ ਰੇਟ ਵਗੈਰਾ, ਦੁੱਧ ਵਗੈਰਾ, ਸਾਰੀ ਜਾਣਕਾਰੀ ਆਪਾਂ ਬਾਈ ਸਣੀ ਤੋਂ ਲਵਾਂਗੇ। ਸਣੀ ਵੀਰੇ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਤੁਹਾਡਾ।
ਤੇ ਸਣੀ ਕਿਵੇਂ ਆ ਬਈ ਮਾਹੌਲ ਮੂਲ ਫਾਰਮ ਦਾ, ਕਿਵੇਂ ਜਾਨਵਰ ਓਕੇ ਆ ਜਮਾ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਓਕੇ ਆ। ਅੰਮ੍ਰਿਤਸਰ ਵੀ ਆਪਾਂ ਵੀਡੀਓ ਬਣਾਈ ਸੀ ਪਹਿਲੀ, ਉਹ ਵੀ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਆਪਾਂ ਨੂੰ।
ਹਾਂ ਹਾਂ, ਉਹਦੇ ਚ ਬਈ ਜਾਨਵਰ ਵੀ ਜਿਵੇਂ ਆਪਣੇ ਪੂਰੇ ਟੌਪ ਕਲਾਸ ਹੀ ਸੀ ਹਨਾ।
ਹਾਂਜੀ, ਪੂਰੇ ਟੌਪ ਦੇ ਹੀ ਆਪਣੇ ਸਾਰੇ ਸੇਲ ਹੋ ਗਏ ਸੀਗੇ।
ਵਧੀਆ ਗੱਲ।
ਹਾਂਜੀ, ਕਿਹੜੇ ਆ ਹੁਣ ਕਦੋਂ ਆਪਾਂ ਕਿਹਾ ਸੀ 20 20 22 22 ਕਿਲੋ ਦੁੱਧ ਮਈਆਂ ਦੀ ਵੱਡੀਆਂ ਥੱਲੇ, ਕੱਲ ਚੁਆਈ ਲੈ ਘਰੇ ਚੁਆ ਕੇ ਦਿੱਤੀਆਂ ਮਈਆਂ ਤਿੰਨ ਟਾਈਮ।
ਠੀਕ ਹੈ ਜੀ। ਨਹੀਂ ਨਹੀਂ ਸਹੀ ਹੈ ਹਨਾ ਬਾਈ।
ਜੰਮੂ ਗਈਆਂ ਮਈਆਂ ਵਿਚਾਰੇ ਵੱਡੀਆਂ ਝੋਟੀਆਂ ਜਿਹੜੀਆਂ ਆਪਾਂ ਬੱਲਾ ਮੰਡੀ ਪਾਈਆਂ ਸੀ, ਕੱਲ ਚੁਆਈ ਹੋ ਕੇ ਫੇਰ ਮਈਆਂ ਚੋ ਕੇ ਲੈ ਕੇ ਤੇ ਗਏ ਤਿੰਨ ਟਾਈਮ, ਸੌਦਾ ਉੱਥੇ ਹੀ ਹੋ ਗਿਆ ਜੀ ਅੰਮ੍ਰਿਤਸਰ ਹੀ।
ਬਸ ਠੀਕ ਹੈ ਬਾਈ ਹਨਾ। ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਸਣੀ ਇਸ ਟਾਈਮ ਵੀ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਂ ਗਿਣਤੀ ਮਾਰਦਾ ਹਨਾ, 15 16 ਤੋਂ ਤਾਂ ਉੱਪਰ ਹੀ ਖੜੀਆਂ ਆਪਣੇ ਕੋਲ ਹਨਾ ਬਾਈ, ਇੰਨੀਆਂ ਤਾਂ ਖੜੀ।
ਹਾਂਜੀ, ਹਾਂ ਹੈਗੀਆਂ ਵੀਰੇ 10 10 12 ਕਮਈਆਂ 13 ਵੇਚਣ ਵਾਲੀਆਂ ਹੈਗੀਆਂ ਆਪਣੇ ਕੋਲ ਟੋਟਲ।
ਬਸ ਠੀਕ ਹੈ ਬਾਈ। ਤੇ ਸਣੀ ਜਿਹੜੀ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਹਨਾ, ਇਹਦੇ ਵਿੱਚ ਆਪਾਂ ਕਿੰਨੇ ਜਾਨਵਰ ਰਹਿਣਗੇ ਟੋਟਲ ਬਾਈ?
ਹਾਂਜੀ ਹਾਂਜੀ, ਚਾਰ ਆ ਵੀਰੇ, ਇੱਕ ਸੂਣ ਵਾਲੀ ਆ, ਤਿੰਨ ਸੂਈਆਂ। ਮਾਲ ਆਪਣੇ ਕੋਲੇ ਟੋਟਲ ਹਰਿਆਣੇ ਦਾ ਹੋਊਗਾ ਵੀਰੇ, ਕੋਈ ਪੰਜਾਬ ਦੀ ਮੈਂ ਨਾ ਹੋਊਗੀ ਆਪਣੇ ਕੋਲੇ।
ਟੋਟਲ ਹਰਿਆਣੇ ਦੀ। ਬਸ ਠੀਕ ਹੈ ਬਾਈ।
ਹਾਂਜੀ, ਉਧਰੋਂ ਕਰਦੇ ਸੂਣ ਵਾਲੀ ਝੋਟੀ ਤੋਂ ਵੀਰੇ।
ਕਿੱਧਰੋਂ ਆਪਾਂ ਸ਼ੁਰੂ ਕਰੀਏ ਬਾਈ? ਬਸ ਠੀਕ ਹੈ। ਲੈ ਵੀ ਮਿੱਤਰੋ, ਇਹਦਾ ਤੋਹਫਾ ਹੀ ਆ ਮੈਂ ਕਹਿੰਦਾ ਹਨਾ ਬਾਈ।
ਆਹ ਤੋਰੀ ਤੁਹਾਨੂੰ
ਸਣੀ ਕੀ ਡਿਟੇਲ ਆ, ਪਹਿਲਾਂ ਤਾਂ ਆਪਾਂ ਡਿਟੇਲ ਦੱਸ।
ਵੀਰੇ, ਇਹਦੀ 17 18 ਕਿਲੋ ਦੀ ਪਹਿਲਣ ਦੀ ਆ, 6 ਦੰਦ ਆ, 20 ਕਿਲੋ ਦੁੱਧ ਦਊਗੀ ਆ, 17 18 ਦਾ ਪੱਕਾ ਹੀ ਦਊਗੀ ਯਾਰ।
ਠੀਕ ਹੈ ਬਾਈ, ਠੀਕ। ਬਸ ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਇੱਕ ਵਾਰੀ ਥੋੜਾ ਜਿਹਾ ਪਾ ਹਨਾ, ਇੱਕ ਤਾਂ ਫੇਸ ਦੀ ਕੁਆਲਿਟੀ ਦਿਖਾ ਦੀ।
ਹੌਲੀ ਤੋਰੀ ਪੁੱਤ। ਤੇ ਲੇਵਾ ਦੇਖ ਕਹਿੰਦਾ ਕਿ ਅਮਰੀਕਨ ਗਾਈਆਂ ਵਰਗਾ ਲੇਵਾ।
ਬਿਲਕੁਲ ਹਨਾ ਬਾਈ।
ਹਾਂਜੀ, ਦੁੱਧ ਵੀਰੇ ਇਹਨੇ 17 ਕਿਲੋ ਪਹਿਲਾਂ ਦਾ ਚੋਇਆ ਵਾ।
ਦੁੱਧ ਕਿੰਨਾ ਸਣੀ ਸਹੀ? 17 ਕਿਲੋ ਪਹਿਲਣ ਦਾ। ਤੇ ਉਹ ਦਿਨ ਦੁਣ।
ਹਾਂਜੀ, ਕਿਵੇਂ ਆਪਾਂ ਨੂੰ ਮਾਲਕਾਂ ਨੇ ਦਿੱਤਾ ਰਿਕਾਰਡ ਆ ਨਾ ਮੈਂ ਦਾ ਸਾਰਾ।
ਠੀਕ ਆ ਬਾਈ। ਕੋਈ ਨਹੀਂ ਤੋਰ ਲਓ ਬਾਈ ਹਨਾ।
ਤੋਰ ਦੇ ਸਿੱਧੀ।
ਤੇ
ਇਹ ਬਾਅਦ 2-4 ਦਿਨ ਲੈ ਜੂਗੀ ਆਪਣੇ ਕੋਲੇ। ਕਿੰਨੀਆਂ ਵੀਡੀਓ ਦਿਖਾਉਂਦੇ ਆ ਨਾ ਮਈਆਂ ਦੀ, ਸਾਰੀਆਂ ਰਾਤ ਮੱਝਾਂ ਹੀ ਆਈਆਂ ਉਧਰੋਂ।
ਠੀਕ ਆ ਬਾਈ। ਆਹ ਕਿਉਂਕਿ ਆਪਾਂ ਮੌਸਮ ਹੋਏ ਦਾ ਕਰਕੇ ਆਪਾਂ ਨਵਾਈਆਂ ਨੁਵਾਈਆਂ ਵੀ ਉਵੇਂ ਨਹੀਂ ਹਨਾ।
ਹਾਂਜੀ, ਨਾ ਨਾ ਸ਼ਿੰਗਾਰ ਲੱਗਿਆ ਨਹੀਂ, ਫਿਰ ਠੰਡ ਆ ਯਾਰ ਵੀਰੇ, ਐ ਬਿਮਾਰ ਬਮੂਰ ਹੋ ਜਾਂਦਾ ਪਸ਼ੂ, ਇੱਕ ਆਇਆ ਸਫ਼ਰ ਚੋਂ ਆ।
ਹਾਂ
ਪਰ ਲੇਵਾ ਦਿਖਾ ਦੇ, ਦੇਖ ਇਹਦੇ ਬਹੁਤ ਵਧੀਆ ਥਣਾ ਥੁਣਾ ਦਾ ਗੈਪ ਆ, ਵਧੀਆ ਸਾਰਾ ਪਿੱਠ ਪੁੜੇ ਦਾ ਯਾਰ ਇੱਕ ਨੰਬਰ ਆ ਸਾਰਾ।
ਬਿਲਕੁਲ ਹਨਾ ਬਾਈ। ਹਾਂ ਸਣੀ ਗੈਪ ਗੂਪ ਬਹੁਤ ਆ ਜਿਵੇਂ ਹਨਾ ਜਿਹੜਾ।
ਸਾਰੇ ਪੱਚ ਥਣਾ ਦੀ ਕਹਿੰਦੇ ਗੱਬਣ ਵੀ ਝੋਟੀ ਮੰਗਾਉਣੀ, ਥਣਾ ਦੀ ਗਾਰੰਟੀ ਆਪਣੀ ਹੋਊਗੀ।
ਹਾਂ ਠੀਕ ਆ ਬਾਈ। ਜੇ ਕੋਈ ਬੰਦਾ ਹਨਾ
ਹਾਂਜੀ, ਪੂਰੀ ਗਾਰੰਟੀ, ਸੂਈ ਵੀ ਲੈ ਲੈ, ਸੂਣ ਵਾਲੀ ਲੈ ਲੈ, ਚੀੜੀ ਦੀ, ਛਿੱਟੇ ਦੀ, ਸਾਰੀ ਚੋ ਆਪਣੀ ਗਾਰੰਟੀ ਹੋਊਗੀ ਥੱਲੇ।
ਬਸ ਠੀਕ ਆ। ਤੇ ਸਣੀ ਫਿਰ ਮੁੱਲ ਬਾਈ ਇਹਦਾ?
ਇਹਦਾ 2,10,000 ਦੀ ਝੋਟੀ ਬਾਈ ਦਵਾਂਗੇ।
2,10,000 ਦੀ।
ਹਾਂਜੀ।
ਕਿਉਂਕਿ ਵੀਰ ਆਉਂਦਾ ਮਾਣ ਤਾਣ ਤਾਂ ਹੋ ਜਾਊਗਾ ਨਾ?
ਉਹ ਮਾਨ ਤਾਨ ਪੂਰਾ ਹੋਊਗਾ ਬਾਈ ਟਾਈਮ ਤੇ।
ਕੋਈ ਆਪਣਾ ਨਾਂ ਲੈ ਦੇਵੇ ਆ ਕੇ ਕਿ ਨਹੀਂ?
ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਭਰਾ ਯਾਰ।
ਬਸ ਠੀਕ ਆ ਨਾ ਬਾਈ। ਤੇ ਤੁਸੀਂ ਦੇਖ ਲਓ ਬਾਈ, ਕੁਆਲਿਟੀ ਦੇਖੋ ਹਨਾ।
ਇੱਥੇ ਮਾਰਾ ਦੇ ਥਣਾ ਥੁਣਾ ਦਾ ਗੈਪ ਦੇਖ ਲੈ, ਲੇਵੇ ਦਾ, ਪਿੱਠ ਪੁੜਾ ਪੂਰੀ ਵਾ, ਛਿੱਕੇ ਬੰਦ ਪਈ ਝੋਟੀ।
ਹਾਂ, ਬਿਲਕੁਲ ਹਨਾ ਬਾਈ।
ਹਾਂਜੀ ਬਾਈ ਯਾਰ, ਆਰਾਮ ਨਾਲ 17-18 ਦਾ ਦਊ ਯਾਰ, ਮਾਲਕਾਂ ਨੇ ਆਪਾਂ ਨੂੰ ਪਹਿਲਾਂ ਦਾ ਗਿਆ ਇਹਨਾਂ।
ਤੇ ਦੁੱਧ ਜਾਣੀ ਕਿ ਇਹਨੇ ਕੱਢਣਾ ਹੀ ਕੱਢਣਾ ਬਾਈ, ਜਾਣੀ ਨਾ ਪਲੀ। ਬਸ ਠੀਕ ਹੈ, ਚੱਲ ਆਪਾਂ ਦੂਜੇ ਵੀ 17 18 ਕਹਿੰਦੇ ਆ ਹਨਾ।
ਹਾਂਜੀ, ਆਪਾਂ ਦੂਜੇ ਵੀ 17-18 ਕਹਿ ਕੇ ਦਵਾਂਗੇ ਬਾਈ ਯਾਰ।
ਬਸ ਠੀਕ ਹੈ ਨਾ,
ਗਾਂ ਸੇਵਾ ਕਰਨੀ ਅਗਲੇ ਭਰਾ ਨੇ ਹਨਾ, ਬਰੀਡ ਦੇਣੀ ਆਪਾਂ ਅਗਲੇ ਨੂੰ ਤਿਆਰ।
ਬਿਲਕੁਲ ਹਨਾ ਬਾਈ, ਕਿਉਂਕਿ ਐਡੇ ਕੱਦ ਕਾਠ ਵਾਲੀ ਜਾਂ ਹਨਾ ਐਡੀ ਜਿਹੜੀ
ਯਾਰ ਪੂਰੀ ਕਿ ਸਾਰੇ ਪਾਸਿਓਂ ਪੂਰੀ ਛਿੱਕੇ ਬੰਦ ਪਈ ਐ, ਨਹੀਂ ਕੋਈ ਪਟਰੇ ਵਰਗੀ ਪਈ ਐ ਕਿਤੋਂ ਵੀ। ਦੇਖ ਲੈ, ਪਿੰਡਾ ਦੇਖ ਲੈ, ਪੂਛ ਦੇਖ ਲੈ, ਕੁਆਲਿਟੀ।
ਹਾਂ ਪੂਜ ਪੂਜ ਹਾਂ ਜਮਾ ਬਰੀਕ ਹਨਾ।
ਆਪਣੀਆਂ ਮਈਆਂ ਤਾਂ ਐ ਹੱਥ ਹੀ ਨਹੀਂ ਲਾਉਣ ਦਿੰਦੀਆਂ, ਨਹੀਂ ਮਾਰਦੀਆਂ, ਛਾਲ ਹੋ ਜਾਓ ਪਰੇ ਉਹ ਕਹਿੰਦੀਆਂ।
ਹਾਂ ਬਿਲਕੁਲ ਹਨਾ ਬਾਈ। ਤੇ ਰੇਟ ਬਾਈ ਨੇ ਕਰਦਾ ਕਿਉਂਕਿ ਰੇਟ 'ਚ
ਭਲਾ 2.5 ਲੱਖ ਵੀ ਐ ਜਿਹਦਾ ਮੰਗ ਲਈਏ ਫੇਰ ਵੀ ਗਾਹਕ ਖੜੂ, ਆਪਾਂ ਉਨਾ ਕੀ ਰੇਟ ਪਾਉਨੇ ਆ ਯਾਰ ਵੀਡੀਓ 'ਚ ਵੀ।
ਹਾਂ ਚਲੋ ਉਹਦੇ ਨਾਲ ਐਂ ਹੁੰਦਾ ਨਾ ਵੀ ਥੋੜਾ ਨਿਕਲ ਵੀ ਜਾਂਦੇ ਜਾਨਵਰ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਜਾ ਬਾਈ ਸਣੀ ਦੂਸਰੇ ਨੰਬਰ ਵਾਲੀ, ਇਹਦਾ ਕੱਦ ਕਾਠ ਬਹੁਤ ਆ ਹਨਾ।
ਆ ਦੂਜਾ ਸੂਆ ਝੋਟੀ ਦਾ ਵੀਰੇ, 14-15 ਕਿਲੋ ਦੁੱਧ ਚੋ ਕੇ ਲਈ ਆ ਉੱਥੇ।
ਠੀਕ ਆ ਬਾਈ,
ਹੁਣ ਆਪਣੇ ਅੱਜ ਇਹਨੇ 6 6.5 ਕਿਲੋ ਸੁਬਾਹ ਟਾਈਮ ਤੋਂ ਟਾਈਮ ਕੱਢਿਆ, 5:30 ਵਜੇ ਦੀ ਚੁਆਈ ਆ ਸਵੇਰ ਦੀ, ਕੋਈ ਬਾਜ਼ਾਰ ਨਹੀਂ ਮਈਆਂ ਨੂੰ ਲੱਗਿਆ ਵਾ।
ਠੀਕ ਆ ਬਾਈ।
ਹਾਂਜੀ, ਹੁਣ ਵੀ 3 ਕੁ ਘੰਟੇ ਇਹ 4 ਘੰਟੇ ਚੁਆਈ ਚ ਪਏ ਆਪਣੇ, 2 ਵਜੇ ਆ ਹਜੇ।
ਹਾਂ ਹਲੇ ਹਨਾ ਟਾਈਮ ਪਿਆ ਹਨਾ। ਬਾਕੀ ਬਾਈ ਫੇਸ ਦੀ ਕੁਆਲਿਟੀ ਇਹਦੀ ਵੀ ਹਨਾ।
ਤੋਰ ਦੇ ਝੋਟੀ, ਇਹ ਵੀ ਝੋਟੀ 16-17 ਕਿਲੋ ਦਊਗੀ। ਕੱਦ ਕਾਠ ਦੇਖ, ਕੋਈ ਹਜੇ ਇਹਦੇ ਨਾ ਉਹਦੇ ਕਾਨੂੰ ਬਿਊਟੀ ਪਾਰਲਰ ਵੀ ਨਹੀਂ ਲੱਗਿਆ ਝੋਟੀ ਤੇ, ਉਵੇਂ ਹੀ ਖੜੀ ਆ ਲਿਬੜੀ ਵੀ।
<laughs> ਸਹੀ ਗੱਲ ਆ। ਹਾਂ ਬਾਈ ਥਣ ਥੁਣ ਬਹੁਤ ਸੋਹਣਾ ਲੱਗਿਆ ਹਨਾ।
ਕੱਦ ਕਾਠ ਪੈਟ, ਮੈਂ ਕਹਿੰਦਾ ਚੁਆਈ ਇੱਕ ਨੰਬਰ ਆ ਯਾਰ, ਪੋਲੀ ਧਾਰ ਆ ਭੂਕ ਵਰਗੀ।
ਠੀਕ ਆ ਬਾਈ ਹਨਾ।
15 ਚੋਕੇ ਲਈ ਆ ਬਾਈ, ਹੁਣ ਵੀ 13 ਮੰਨ ਕੇ ਅਗਲਾ ਆ ਜੇ।
ਠੀਕ ਆ ਬਾਈ। ਅੱਛਾ ਵੀ ਆਪਣੇ ਹਿਸਾਬ ਨਾਲ ਵੀ ਇਹ 15।
ਹਾਂਜੀ, ਰਾਤ ਹੀ ਆਈਆਂ ਮਈਆਂ ਆਪਣੇ ਕੋਲੇ, 10-11 ਵਜੇ ਉਤਰੀਆਂ ਵਾ।
ਠੀਕ ਆ ਬਾਈ। ਹੁਣ ਸਣੀ ਕਿੰਨਾ ਚਵਾ ਦੇਂਗਾ ਜੇ ਕੋਈ ਬੰਦਾ?
ਹਾਂਜੀ, ਹੁਣ 12-13 ਕਿਲੋ ਵੀਰੇ ਹੈਗਾ ਵਾ, 6.5 ਕਿਲੋ ਕੱਢਿਆ ਸਵੇਰੇ, 5:30 ਵਜੇ ਦੀ ਚੁਆਈ ਆ।
ਠੀਕ ਆ ਬਾਈ।
ਕੋਈ ਆਏ ਨਹੀਂ ਆਪਣਾ ਬਾਜ਼ਾਰ ਲੱਗਿਆ ਮਈਆਂ ਨੂੰ, ਹੁਣ ਆਪਾਂ ਬੱਚੇ ਲਾਏ ਆ, ਮਈਆਂ ਪਸਮਾਈਆਂ ਵਾ।
ਹਾਂ ਉਹਦੇ ਨਾਲ ਥੋੜਾ ਦਿੱਖ ਦੇਣ ਲੱਗ ਜਾਂਦਾ ਜਾਨਵਰ ਹਨਾ।
ਹਾਂਜੀ, ਮਗਰ ਵੀ ਇਹਦੇ ਮੈਨੂੰ ਲੱਗਦੀ ਕੱਟੀ ਆ, ਮਾੜਾ ਹੀ ਬੱਚਾ ਛੱਡੀ ਮਾੜਾ ਜਿਹਾ, ਧਾਰਾ ਮਰਾ ਦਈਏ।
ਤੇ ਸਣੀ ਬੱਚਾ ਇਹਦਾ, ਬੱਚਾ ਇਹਦੇ ਕੱਟੀ ਹੈ ਹਨਾ। ਲੈ ਵੀ ਇੱਕ ਵਾਰੀ ਕਰਾਂ ਸਣੀ ਮਰਾ ਦੇ ਧਾਰਾਂ, ਚੱਲ ਦਰਸ਼ਨ ਹੋ ਜਾਂਦੇ ਦੁੱਧ ਦੇ ਵੀ ਹਨਾ।
ਹਾਂਜੀ ਹਾਂਜੀ ਭਰਾ, ਅਗਲੇ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਆਨਲਾਈਨ ਵੀਡੀਓ 'ਚ ਮੰਗਾਉਣੀ ਵੀ ਹੋਵੇ ਹਨਾ।
ਹਾਂ ਹਾਂ
ਉਹ ਚੁਆਈ ਆਪਣੀ ਸਾਰੀ ਬੁੜੀਆਂ ਦੇ ਚੋਣ ਵਾਲੀ ਹੋਊਗੀ। ਮੈਂ ਆ ਫੜੀ ਬੱਚਾ ਆ ਇੱਥੇ ਮਰਾ ਦੇ ਗਿਆ, ਕੋਈ ਆਈ ਨਹੀਂ ਕਿ ਚੁਆਈ ਐ ਪੋਲੀ ਹੋਊਗੀ ਧਾਰ ਕਿੰਨੇ ਭੈਣ ਭੈਣਾਂ
ਠੀਕ ਆ ਬਾਈ। ਹਾਂ ਸਹੀ ਗੱਲ ਆ। ਹਾਂ ਬਈ ਆਵਾਜ਼ ਹੀ ਦੱਸ ਦਿੰਦੀ ਆ ਥਾਂ ਦੀ ਕਿ ਨਹੀਂ। ਹਾਂ ਵੇਖ ਰਾ ਸਾਰੀਆਂ। ਨਹੀਂ ਠੀਕ ਆ ਬਾਈ ਹਨਾ।
ਚੁਆਈ ਚ ਨਾ ਆਪਣੇ ਕਿਸੇ ਮੈਂ ਦੇ ਵੀ ਨੁਕਸ ਹੋਊ, ਮਗਰ ਕੱਟੀ ਜਾਂਦੇ।
ਠੀਕ ਆ ਬਾਈ। ਇਹਦਾ ਮੈਂ ਕਹਿੰਦਾ ਬਾਈ ਦੋ ਤੋਹਫੇ ਹੀ ਮਿਲ ਜਾਣੇ ਹਨਾ, ਹਰਿਆਣੇ ਵਾਲਿਆਂ ਦੀ ਵੀ ਕੱਟੀ ਹੈਗੀ ਤੇ
ਹਾਂਜੀ ਹਾਂਜੀ, ਮਗਰ ਯਾਰ ਪਿਓਰ ਆ ਟੀਕੇ ਦੀ ਕੱਟੀ।
ਹਾਂ ਜਦੋਂ ਨੂੰ ਮਾਣੇ ਗਾਲੇ ਸੂਆਂ ਚ ਜਾਣਾ ਉਦੋਂ ਨੂੰ।
6 ਦੰਦ ਦਾ ਝੋਟੀ ਦਾ ਕੱਦ ਕਾਠ ਦੇਖ ਲਓ, ਦੂਜਾ ਸੂਆ
ਹਾਂ ਤੇ ਸਣੀ ਕੀ ਇਹਦਾ ਫਿਰ ਮੁੱਲ ਬਾੜੀ ਬਈ ਇਹਦਾ?
ਆ। 1,90,000 ਦੀ ਝੋਟੀ ਦੇ ਦਾਂਗੇ ਵੀਰੇ।
1,90,000 ਦੀ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਟਾਈਮ।
ਮਾਨਤਾਨ ਤਾਂ ਹੋ ਜਾਊਗਾ ਨਾ ਸਾਰਿਆਂ ਚ ਹਨਾ।